ਕਿੱਦਾਂ ਉਸਤਾਦ ਜੀ?
ਉਹ ਤੇਰਾ ਭਲਾ ਜਿਹਾ ਕਿੱਧਰੋਂ ਆ ਗਿਆ ਈ। ਚੱਲ ਫਿਰ ਕੋਈ ਨੀ, ਇਹਨੂੰ ਵੇਖਦੇ ਆ। ਹਾਂ, ਕਿੱਦਾਂ ਫਿਰ?
ਕਿੱਦਾਂ ਫੇਰ ਉਸਤਾਦ, ਠੀਕ ਆ?
ਹਾਂ, ਕਿੱਦਾਂ ਫਿਰ, ਕਾਇਮ ਆ?
ਤੂੰ ਇੱਥੇ ਕੀ ਕਰਦਾ ਪਿਆ ਵਾ?
ਉਹ ਬਸ ਯਾਰ ਸੈਰ ਸੂਰ ਤੈਨੂੰ ਪਤਾ ਇਸ ਵੇਲੇ ਕਰਨ ਆਈ ਦੀ ਐ ਨੂੰ। ਮੈਂ ਕਿਹਾ ਚੱਲ ਸੈਰ ਸੂਰ ਕਰ ਆਉਂਦੇ, ਵਿਹਲੇ ਹੀ ਯਾਰ, ਤੈਨੂੰ ਪਤਾ ਵਿਹਲੇ ਰਹੀਦਾ ਵਾ।
ਉਸਤਾਦ ਯਾਰ, ਦੁਪਹਿਰਾਂ ਨੂੰ ਤੂੰ ਸੈਰ ਕਰਨ ਆਉਣਾ ਪਿਆ, ਲੋਕੀ ਸਵੇਰੇ ਕਰਦੇ ਆ, ਤੂੰ ਕਿਹੜੇ ਵੇਲੇ ਆ ਗਿਆ ਵਾ?
ਨਹੀਂ ਨਹੀਂ ਯਾਰ, ਸੈਰ ਯਾਰ ਤੈਨੂੰ ਪਤਾ ਯਾਰ ਆਪਾਂ ਚੱਲੀਦਾ ਸਾਰਿਆਂ ਦੇ ਵੱਖਰੇ। ਆਪਾਂ ਕਰੀਦੀ ਦੁਪਹਿਰਾਂ ਨੂੰ ਸੈਰ, ਲੋਕੀ ਸਵੇਰੇ ਕਰਦੇ, ਸ਼ਾਮੀ ਕਰਦੇ ਆ, ਆਪਾਂ ਕਰੀਦੀ ਦੁਪਹਿਰਾਂ ਨੂੰ, ਕਿਉਂਕਿ ਯਾਰ ਤੈਨੂੰ ਪਤਾ ਇੱਧਰ ਘੁੰਮਣ ਫਿਰਨ ਫਿਰ ਆਉਂਦਾ ਵਾਂ। ਤੇ ਤੂੰ ਇੱਧਰ ਕੀ ਕਰਨ ਦਿਆਂ ਯਾਰ? ਸਕੂਟਰੀ ਕਿਹਦੀ ਆ ਇਹ? ਹੈਂ?
ਉਹ ਫੇਰ ਯਾਰ ਉਸਤਾਦ ਤੇਰੀ ਗੱਲਬਾਤ ਆ। ਨਹੀਂ ਨਹੀਂ, ਇਹ ਸਕੂਟਰੀ ਮੇਰੀ ਆ ਯਾਰ, ਮੈਂ ਨਵੀਂ ਲਈ ਆ, ਅੱਜ ਹੀ ਲੈ ਕੇ ਆਇਆ ਮੈਂ। ਮੈਂ ਕਿਹਾ ਪਹਿਲਾਂ ਯਾਰ ਉਸਤਾਦ ਨੂੰ ਦਿਖਾਉਂਦੇ ਆ ਸਕੂਟਰੀ ਯਾਰ। ਯਾਰ ਤੇਰੇ ਤੋਂ ਹੈ ਨਹੀਂ ਸਕੂਟਰੀ? ਯਾਰ ਤੂੰ, ਮੈਂ ਜਨਮ ਜਦੋਂ ਵੀ ਦੇਖਦਾ ਯਾਰ, ਤੂੰ ਤੁਰ ਕੇ ਹੀ ਹੁੰਨਾ ਵਾ ਜਦੋਂ ਦੇਖ ਲੋ।
ਸਕੂਟਰੀਆਂ ਤੇ ਬਹੁਤ ਆ, ਸਕੂਟਰੀਆਂ ਦੀ ਕਮੀ ਕੋਈ ਨਹੀਂ। ਯਾਰ ਤੂੰ ਗੱਲਾਂ ਕਰਦਾ ਨਾ, ਮੇਰੀ ਗੱਲ ਸੁਣ, ਜਿੰਨੀ ਦੀ ਸਕੂਟਰੀ ਆ ਇੰਨੀ ਕੁ ਚਲਾਈ ਨਾ, 15 ਸਾਲ ਸਕੂਟਰੀ ਮੈਂ ਬੈਕ ਹੀ ਚਲਾਈ ਆ। ਏਦਾਂ ਦੀ ਗੱਲਬਾਤ ਆ ਉਸਤਾਦ ਤੇਰੇ। ਇਹਨੂੰ ਹੁਣ ਮੈਂ ਕੀ ਦੱਸਾਂ, ਚੱਲ ਕੋਈ ਨਹੀਂ, ਕਾਪੀ ਆ ਮਾਰ ਦਿੰਦੇ ਆ, ਫਿਰ ਕੀ ਆ, ਇਹਨੂੰ ਕਿਹੜਾ ਪਤਾ ਲੱਗਣਾ।
ਉਹ ਜਾ ਭਰਾਵਾ, ਤੂੰ ਬੈਕ ਕਿੱਦਾਂ ਚਲਾਤੀ? ਉਹਦੇ ਤੇ ਉਸਤਾਦ ਕੋਈ ਸਕੂਟਰੀ ਆਈ ਵੀ ਨਹੀਂ ਸੀਗੀ ਯਾਰ। ਇਹ ਗੱਪਾਂ ਮਾਰਨੀਆਂ ਸ਼ੁਰੂ ਕਰਤੀਆਂ ਨੇ ਫਿਰ ਤਾਂ ਉਹਨੂੰ ਜਾਣਾ ਹੀ ਪੈਣਾ ਵਾ। ਇਹ ਭਰਾਵਾ ਹੁਣ ਗੱਪਾਂ ਬੜੀਆਂ ਮਾਰਦਾ ਪਿਆ, ਹੁਣ ਮੈਂ ਇਹਨੂੰ ਕੀ ਕਹੂੰਗਾ।
ਯਾਰ ਇੱਕ ਤਾਂ ਤੂੰ ਮੈਨੂੰ ਟੋਕਦਾ ਬੜਾ, ਟੋਕਦਾ ਬੜਾ ਯਾਰ, ਬੜਾ ਟੋਕਦਾ ਤੂੰ ਮੈਨੂੰ। ਹੁਣ ਤੇ ਖਿੱਚ ਚੜਨ ਲੱਗ ਪਈ ਆ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਜਿਹੜੀ ਇੱਕ ਵਾਰੀ ਉਸਤਾਦ ਨੇ ਗੱਲ ਕਹਿ ਤੀ ਤੇ ਬਸ ਕਹਿ ਤੀ। ਤੂੰ ਬਸ ਯਾਰ ਜੀ ਜੀ ਕਰਨਾ ਵਾ, ਮੇਰੀ ਗੱਲ ਟੋਕਣੀ ਨੀ ਗੀ, ਠੀਕ ਆ ਨਾ? ਉਸਤਾਦ ਫਿਰ ਤੈਨੂੰ ਪਤਾ ਉਸਤਾਦ ਨੇ ਫਿਰ ਤੈਨੂੰ ਪਹਿਲਾਂ ਚੀਜ਼ਾਂ ਸਿਖਾਉਣੀਆਂ ਨੀ ਸ਼ਾਗਿਰਦ ਨੂੰ, ਠੀਕ ਆ ਨਾ?
ਉਸਤਾਦ ਯਾਰ ਚੱਲ ਠੀਕ ਹੈ, ਤੈਨੂੰ ਮੈਂ ਨਹੀਂ ਟੋਕ ਰਿਹਾ। ਚੱਲ ਤੂੰ ਮੈਨੂੰ ਬਾਕੀ ਗੱਲਾਂ ਤੂੰ ਛੱਡ, ਤੂੰ ਮੈਨੂੰ ਇਹ ਦੱਸ ਯਾਰ, ਤੂੰ ਬੈਕ ਸਕੂਟਰੀ ਕਿੱਦਾਂ ਚਲਾਈ ਯਾਰ 15 ਸਾਲ?
ਅੱਛਾ ਬੈਕ, ਚੱਲ ਇਹ ਵੀ ਤੈਨੂੰ ਮੈਂ ਉੱਦਾਂ ਮੈਂ ਦੱਸਦਾ ਨੀ ਹੁੰਦਾ, ਤੂੰ ਸ਼ਾਗਿਰਦ ਆ ਤੈਨੂੰ ਤਾਂ ਲੱਗੇ ਦੱਸ ਦੇਣ। ਯਾਰ ਬੈਕ ਸਕੂਟਰੀ ਕੀ ਮੈਂ ਇੱਦਾਂ ਚਲਾਈ ਸੀ, ਮਤਲਬ ਜਿਹੜੀ ਅਗਲੀ ਸ਼ੋਅ ਨੀ ਹੁੰਦੀ ਸਕੂਟਰੀ, ਇਹ ਲਾਤੀ ਪਿੱਛੇ, ਜਿਹੜੀ ਪਿਛਲੀ ਸ਼ੋਅ ਸੀ ਉਹ ਲਾਤੀ ਅੱਗੇ, ਠੀਕ ਆ? ਸ਼ੋਆਂ ਬਦਲਤੀਆਂ ਦੋਵੇਂ। ਤੇ ਫਿਰ ਦੱਸ ਤੂੰ ਆਪ ਬੈਕ ਚੱਲੂ ਜਾਂ ਨਹੀਂ? ਦੱਸ, ਮੰਨ ਗਿਆ ਤੂੰ ਉਸਤਾਦ ਨੂੰ? ਇਹ ਉਸਤਾਦ ਆ, ਬੈਕ ਚਲਾ ਸਕਦੇ ਆ।
ਉਸਤਾਦ ਯਾਰ, ਤੂੰ ਪਹਿਲੇ ਸਮੇਂ 'ਚ ਸਟੰਟ ਸਟੁੰਟ ਵੀ ਕਰਾਏ ਆ ਕਿ ਨਹੀਂ? ਕਰਾਏ ਯਾਰ, ਫਿਰ ਦੱਸ ਯਾਰ, ਗੱਲਬਾਤ ਦੱਸ।
ਅੱਛਾ, ਤੇ ਫਿਰ ਤੈਨੂੰ ਦੱਸੀਏ ਫਿਰ ਉਦੋਂ ਦੀ ਪੁਰਾਣੇ ਸਮੇਂ ਵਾਲੀ ਗੱਲ ਦੱਸੀਏ ਕੋਈ। ਗੱਲਾਂ ਬੜੀਆਂ ਉਸਤਾਦ, ਬੜੀਆਂ ਗੱਲਾਂ ਈ। ਗਿਰਦ ਸੱਚ ਗਿਰਦ ਬੜੀਆਂ ਗੱਲਾਂ ਈ ਉਸਤਾਦ ਯਾਰ, ਕਈ ਵਾਰੀ ਮੂੰਹੋਂ ਨਿਕਲ ਜਾਂਦਾ ਨਾ ਉਸਤਾਦ ਕਹਿਣਾ। ਉਹ ਯਾਰ ਉਸਤਾਦ, ਤੈਨੂੰ ਪਤਾ ਹੈ ਆਪਣੇ ਚਰਚੇ ਬੜੇ ਆ, ਤਾਂ ਕਰਕੇ। ਤੇ ਸਟੰਟ ਦੀ ਤੈਨੂੰ ਮੈਂ ਦੱਸਦਾ ਹੀ ਗੱਲ ਇੱਕ ਵਾਰੀ। ਇੱਕ ਵਾਰੀ ਭਰਾਵਾ ਮੈਂ ਸਟੰਟ ਕਰਾਤਾ ਹੀ WWE ਦੇ ਵਿੱਚ ਸਕੂਟਰੀ ਤੇ। ਲੈ ਵੀ ਜਦੋਂ ਮੈਂ ਉੱਥੇ ਸਕੂਟਰੀ ਤੇ ਸਟੰਟ ਕਰਾਇਆ ਨਾ, ਲੋਕੀ ਮੈਨੂੰ ਐਂ ਕਰਨਾ ਐ, ਮੈਂ ਏਦਾਂ ਦਾ ਵੇਖਣ ਮੇਰੇ ਵੱਲ, ਠੀਕ ਆ। ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਇਹ ਮੇਰੇ ਵੱਲ ਇੱਦਾਂ ਕਾਹਤੋਂ ਵੇਖਦੇ? ਬਾਅਦ 'ਚ ਮੈਨੂੰ ਪਤਾ ਲੱਗਾ ਭਰਾਵਾ, ਉਹ ਤੇ ਮੈਨੂੰ ਥੱਪੜ ਦਿਖਾਉਂਦੇ ਸੀ। ਫਿਰ ਮੈਂ ਉੱਥੇ ਸਕੂਟਰੀ ਭਰਾਵਾ ਬੜੀ ਘੁਮਾਈ, ਬੜੀ ਘੁਮਾਈ। ਜੌਨ ਸੀਨਾ ਦੇ ਭਰਾਵਾ ਮੈਨੂੰ ਹੱਥ ਜੋੜੇ ਉੱਥੇ। ਜੌਨ ਸੀਨਾ ਕਹਿੰਦਾ, ਭਾਈ ਮੈਨੂੰ ਇੱਕ ਵਾਰੀ ਛੱਡ ਦੋ ਬਸ, ਕਹਿੰਦਾ ਬਸ ਇੱਕ ਵਾਰੀ ਛੱਡ ਦੋ, ਕਹਿੰਦਾ ਮੈਂ ਚੱਲ ਜੂੰ ਆਪੇ ਘਰੇ। ਫਿਰ ਉਹ ਉੱਧਰੋਂ ਆਉਣ ਚੱਲ ਗਏ ਤੇ ਫਿਰ ਉਹ ਰੋਮਨ ਸਿੰਘ ਕਹਿੰਦਾ ਮੈਨੂੰ ਘਰੇ ਛੱਡਿਆ। ਫਿਰ ਮੈਂ ਯਾਰ ਸਕੂਟਰੀ ਤੇ ਗਿਆ ਉਹਨੂੰ ਘਰੇ ਛੱਡਣ, ਠੀਕ ਆ। ਫਿਰ ਜਾ ਕੇ ਭਰਾਵਾ ਕਿਤੇ ਆਏ, ਫਿਰ ਉੱਥੋਂ ਬਾਅਦ ਮੈਂ ਆਇਆ।
ਉਹ ਤੇਰਾ ਭਲਾ ਹੋਏ, WWE 'ਚ ਯਾਰ ਤੂੰ ਸਕੂਟੀ ਸਟਾਰ ਕਿੱਦਾਂ ਚਲਾ ਲਈ ਯਾਰ? ਉਸਤਾਦ ਯਾਰ, ਤੈਨੂੰ ਕਿਸੇ ਨੇ ਕਿਹਾ ਕਿਉਂ ਨਹੀਂ ਕੋ ਯਾਰ? ਫੇਰ ਤੈਨੂੰ ਪੈਸੇ ਪੂਸੇ ਵੀ ਮਿਲੇ ਹੋਣੇ ਆ ਯਾਰ, ਫੇਰ ਤੇਰੀ ਚੜ੍ਹਾਈ ਆ ਯਾਰ।
ਲੈ ਪੈਸਿਆਂ ਦੀ ਤੇ ਗੱਲ ਹੀ ਨਾ ਨਾ ਕਰ ਸ਼ਦਾਈਆ, ਉਹ ਫਿਰ ਮੈਨੂੰ ਘਰੇ ਛੱਡਣ ਆਏ ਸੀ। ਤੈਨੂੰ ਪਤਾ ਯਾਰ ਆਪਣੀ ਗੱਲਬਾਤ ਉਹ ਆ ਸਕੂਟਰੀ, ਤੈਨੂੰ ਪਤਾ ਯਾਰ ਕਿਤੇ ਆਪਣੀ ਮਾੜੀ ਮੋਟੀ ਗੱਲਬਾਤ ਜਿੰਨੀ ਤੈਨੂੰ ਪਤਾ ਆਪਣੀ ਗੱਲਬਾਤ ਹੋਣੀ, ਸਕੂਟਰੀ ਦੀ ਗੱਲਬਾਤ ਸੀ ਉਦੋਂ। ਤੇ ਭਰਾਵਾ ਮੈਂ ਉੱਥੋਂ ਆਇਆ, ਫਿਰ ਮੈਂ ਉਹਨੂੰ ਫੋਨ ਕੀਤਾ ਭਰਾਵਾ ਰੋਮਨ ਰਿੰਗਸ ਨੂੰ, ਤੇ ਮੈਂ ਕਿਹਾ ਕਿੱਦਾਂ ਕੀ ਹਾਲ ਚਾਲ ਆ? ਉਹ ਮੈਨੂੰ ਕਹਿੰਦਾ ਯਾਰ ਮੈਨੂੰ ਪੈਸੇ ਚਾਹੀਦੇ ਆ। ਮੈਂ ਕਿੰਨੇ? ਕਹਿੰਦਾ 2000 ਰੁਪਏ ਚਾਹੀਦਾ। ਤੇ ਮੈਂ ਕਿਹਾ ਯਾਰ ਉਸਤਾਦ ਚੱਲ ਕੋਈ ਨਹੀਂ, ਮੈਂ ਦੇਖਦਾ। ਫਿਰ ਮੈਂ ਉਹਨੂੰ ਭਰਾਵਾ 4000 ਰੁਪਇਆ ਪੇਟੀਐਮ ਕੀਤਾ। ਫਿਰ ਜਾ ਕੇ ਭਰਾਵਾ ਵਿਚਾਰੇ ਦਾ ਚੱਲ ਸਰਿਆ, ਰਾਸ਼ਨ ਰੂਸ਼ਨ ਤੋਂ ਯਾਰ ਬੈਠਾ ਸੀ ਵਿਚਾਰਾ, ਤੇ ਰਾਸ਼ਨ ਰੂਸ਼ਨ ਲਿਆਂਦਾ ਫਿਰ ਉਹਨੇ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਇੰਨਾ ਕੁ ਚੱਲਦਾ ਵਾ, ਦਾਨ ਦੂਨ ਕਰ ਦੇ। ਇੰਨੇ ਕੁ ਤੇ ਭਰਾਵਾ ਆਪਾਂ ਪੈਸੇ ਇੱਦਾਂ ਹੀ ਦੇ ਦੂ ਚਾਹੀਦੀ ਵਿਚਾਰਿਆਂ ਨੂੰ।
ਅੱਛਾ ਠੀਕ ਆ ਉਸਤਾਦ, ਮੰਨ ਗਏ ਮੰਨ ਗਏ। ਉਸਤਾਦ ਯਾਰ, ਮੈਨੂੰ 2000 ਰੁਪਇਆ ਚਾਹੀਦਾ ਯਾਰ ਜ਼ਰੂਰੀ, ਮਿਲ ਜੂਗਾ ਯਾਰ?
ਅੱਛਾ, ਪੈਸੇ ਚਾਹੀਦੇ ਸੀ ਤੈਨੂੰ? ਉਹ ਨਹੀਂ ਨਹੀਂ, ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ। ਪੈਸੇ ਤੇ ਭਾਵੇਂ ਤੂੰ ਕਿਤੇ 10,000 20,000 ਵੀ ਮੰਗ ਲੈਂਦਾ ਨਾ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਯਾਰ। ਚੱਕਰ ਪਤਾ ਕੀ ਆ, ਮੈਨੂੰ ਯਾਰ ਕੰਮ ਆ ਗਿਆ ਜ਼ਰੂਰੀ ਯਾਦ, ਤੇ ਮੈਂ ਚੱਲਾਂ ਹੀ ਹੁਣ ਮਾੜਾ ਜਿਹਾ, ਤੇ ਫਿਰ ਤੈਨੂੰ ਮੈਂ ਦੱਸ ਦੂੰਗਾ ਉੱਦਾਂ ਜੇ ਪੈਸੇ ਮੇਰੇ ਤੋਂ ਬਣ ਗਏ ਤੇ ਮੈਂ ਤੈਨੂੰ ਦੱਸ ਦੂੰਗਾ, ਠੀਕ ਆ। ਤੇ ਬਾਕੀ ਮਿਲਦੇ ਆ ਫਿਰ, ਹੈਂ ਭਰਾ ਮੇਰਾ, ਕੋਈ ਨੀ, ਕੋਈ ਚੱਕਰ ਨੀ ਗਾ, ਠੀਕ ਆ। ਸ਼ੁਕਰ ਹੋਇਆ ਕਿਤੇ ਬਚੀ ਹੋਏ ਤੂੰ ਹੀ, ਇਹਨੇ ਤੇ 2000 ਮੇਰਾ ਲੈ ਜਾਣਾ ਸੀ। ਇਹਨੂੰ ਹੁਣ ਕੀ ਪਤਾ ਵਾ ਮੇਰੇ ਤੋਂ ਤਾਂ ਅੱਗੇ ਹੈ ਨੀ ਪੈਸੇ, ਤੇ ਪੈਸਿਆਂ ਤੋਂ ਅੱਗੇ ਬੈਠਾ ਵਾਂ, ਬਰਗਰ ਖਾਣ ਨੂੰ ਪੈਸੇ ਨਹੀਂ। ਚੱਲ ਕੋਈ ਨੀ, ਬਚੀ ਆ।
ਚੱਲ ਸ਼ੁਕਰ ਆ ਗਿਆ ਇਹ ਵੀ। ਸਹੀ ਆ, ਪੈਸਿਆਂ ਦਾ ਤਰੀਕਾ ਲਾ ਕੇ ਇਹਨੂੰ ਘਲਾਤਾ ਮੈਂ, ਨਹੀਂ ਤੇ ਇਹਨੇ ਕਿੱਥੇ ਜਾਣਾ ਸੀਗਾ। ਇਹ ਗੱਪਾਂ ਬੜੀਆਂ ਵੱਡੀਆਂ ਵੱਡੀਆਂ ਮਾਰਦਾ ਵਾ। ਚੱਲ ਹੁਣ ਮੈਂ ਵੀ ਜਾਣਾ ਵਾ।